ਤਾਂ ਦੋਸਤੋ, ਮੇਰੇ ਸੱਜਣ ਜਗਮੀਤ ਸਿੰਘ ਨੇ ਐਰਕੀ ਟਰਾਇਲ ਕੀਤਾ ਸੀਗਾ, 4 ਕਿੱਲੇ ਬੀਜੀ ਸੀ ਉਹਨੇ ਸੁਪਰ ਸੀਡਰ ਨਾਲ ਤੇ ਇੱਧਰ ਬਾਕੀ 6-7 ਕਿੱਲੇ ਬੀਜੀ ਸੀ ਵਾਹ ਕੇ। ਪਹਿਲਾਂ ਤੁਹਾਨੂੰ ਦਿਖਾ ਦਿੰਦੇ ਆ ਜੀ, ਆਹ ਹੈਗੀ ਆ ਜੀ 4 ਕਿੱਲੇ ਸੁਪਰ ਸੀਡਰ। ਕਿਉਂ ਜਗਮੀਤ, ਇਦਾਂ ਹੀ ਆ?
ਹਾਂ, 29 67।
29 67 ਆ ਨਾ ਇਹ 4 ਕਿੱਲੇ।
ਹੂੰ
ਆਹ ਜਿਹੜੀ ਹੈਗੀ ਆ ਵਾਹ ਕੇ, ਠੀਕ ਹੈ।
ਹੂੰ।
ਹੁਣ ਮੈਨੂੰ ਇਹ ਦੱਸ ਵੀ ਸੁਪਰ ਸੀਡਰ ਵਾਲੀ ਵਧੀਆ ਕਿ ਆਹ ਕਣਕ ਵਧੀਆ ਲੱਗੀ? ਦੱਸ ਮੈਨੂੰ, ਸੱਚੇ ਮਨੋਂ ਨਾਲ ਦੱਸੀ, ਝੂਠ ਮਾਰੀ ਨਾ, ਸੱਚੇ ਮਨੋਂ ਨਾਲ।
ਸੁਪਰ ਸੀਡਰ ਵਾਲੀ, ਸੁਪਰ ਸੀਡਰ ਵਾਲੀ, ਸੁਪਰ ਸੀਡਰ ਲੱਗਦੀ ਚੰਗੀ, ਇਹਦੇ ਨਾਲ ਕੁਛ ਹੈਗਾ ਫਰਕ, ਇਹਦੇ ਨਾਲ ਚੰਗੀ ਲੱਗਦੀ ਆ।
ਹੈ ਸੁਪਰ ਸੀਡਰ ਵਾਲਾ?
ਹੂੰ।
ਤੇਰਾ ਦਿਲ ਡਰਦਾ ਸੀ ਨਾ ਜਦੋਂ ਤੂੰ ਆਖਿਆ ਯਾਰ ਦਲੇਰ ਐਵੇਂ ਨੁਕਸਾਨ ਨਾ ਹੋ ਜੇ, ਐ ਨਾ ਹੋ ਜੇ, ਉਹ ਨਾ ਹੋ ਜੇ।
ਡਰਦਾ ਤਾਂ ਹੁੰਦਾ ਫਿਰ ਜਦੋਂ ਬੰਦਾ ਨਵਾਂ ਨਵਾਂ ਕੋਈ ਕੰਮ ਕਰਦਾ।
ਤੇ ਮੈਨੂੰ ਇਹ ਦੱਸ ਵੀ ਸੁੰਡੀ ਪਈ ਇਹਦੇ ਚ? ਮੈਂ ਨਾਲੇ ਕਹਿੰਦੇ ਯਾਰ ਕਿ ਸੁੰਡੀ,
ਨਹੀਂ ਨਹੀਂ, ਸੁੰਡੀ ਸੁੰਡੀ ਇਹ ਪਾਤੀ ਸੀ ਦਵਾਈ।
ਕੀ ਕਾਰਨ ਆ ਵੀ ਇਹਨੂੰ ਸੁੰਡੀ ਨਹੀਂ ਪਈ? ਦੱਸ ਵੀ ਸੁਪਰ ਸੀਡਰ ਵਾਲੀ ਕਣਕ ਨੂੰ ਸੁੰਡੀ ਨਹੀਂ ਪਈ, ਕੀ ਕਾਰਨ ਆ ਦੱਸ।
ਅਸੀਂ ਬਿਪਰੋਥਨ ਪਾਤੀ ਸੀ ਬਸ,
ਵਿਪਰੋਥਨ ਇੱਕ ਦੱਸਾਂ ਕੀ ਕਾਰਨ ਆ ਦੋਸਤੋ, ਜਿਨ੍ਹਾਂ ਵੀਰਾਂ ਨੇ ਗਰਮੀ ਦੇ ਵਿੱਚ ਕਣਕ ਬੀਜੀ ਆ, ਗਰਮੀ ਦੇ ਵਿੱਚ ਬੁੱਥੇ ਨੱਪੇ ਆ, ਉਸ ਖੇਤ ਦੇ ਵਿੱਚ ਸ਼ਿਕਾਇਤ ਆਈ ਆ ਸੁੰਡੀ ਦੀ।
ਪਹਿਲੀ ਰੇਹ 'ਚ ਪਾਤੀ। ਹੂੰ ਹੂੰ ਹੂੰ
ਜਾਂ ਜਿਨ੍ਹਾਂ ਵੀਰਾਂ ਨੇ ਬਹੁਤ ਹੀ ਗੇਤੀ ਕਣਕ ਬੀਜੀ ਆ, ਉਸ ਜਗ੍ਹਾ ਤੇ ਸ਼ਿਕਾਇਤ ਆਈ ਆ ਸੁੰਡੀ ਦੀ।
ਹੂੰ ਹੂੰ। ਸੁੰਡੀ ਦੀ।
ਜਿਨ੍ਹਾਂ ਵੀਰਾਂ ਨੇ ਟਾਈਮ ਟੂ ਟਾਈਮ, ਯਾਨੀ ਕਿ ਲਾ ਲਓ ਵੀ ਨਵੰਬਰ ਤੋਂ ਦਸੰਬਰ ਤੋਂ ਥੋੜ੍ਹਾ ਚਿਰ ਪਹਿਲਾਂ ਬੀਜੀ, ਉਹਨਾਂ ਦੇ ਕਿਸੇ ਵੀ ਖੇਤ ਦੇ ਵਿੱਚ ਦਿੱਕਤ ਨਹੀਂ ਆਈ।
ਨਹੀਂ
ਤੇ ਤੇਰੇ ਵੀ ਕੋਈ ਸੁੰਡੀ ਸਾਂਡੀ ਦਾ ਕੋਈ ਟੈਗ ਮੈਨੂੰ ਨਜ਼ਰ ਨਹੀਂ ਆ ਰਿਹਾ।
ਨਹੀਂ ਨਹੀਂ, ਹੈ ਨਹੀਂ ਗਾ।
ਤੇ ਤੁਸੀਂ ਦੇਖ ਲਓ ਜੀ, ਆਹ ਸੁਪਰ ਸੀਡਰ 'ਚ ਸਾਡੇ ਤੋਂ ਲਿਆ ਸੀ ਉਹਨੇ 1650, 1700 ਰੁਪਈਆ।
1800 18।
ਇੱਧਰ ਕਿੱਲੇ ਤੇ ਤੂੰ ਕਿੰਨਾ ਖਰਚਾ ਕਰਤਾ ਜਗਮੀਤ ਵਾਹ ਕੇ, ਝੂਠ ਨਾ ਮਾਰੀ?
ਇੱਧਰ ਲਾਲਾ ਆਈਡੀਆ ਤੂੰ ਵੀ ਕੋਈ ਮੰਨ ਕੇ ਚੱਲ ਵੀ ਆਪਣੀਆਂ 13 ਤਵੀਆਂ ਦੀ ਲੱਗ ਗਈ ਇੱਧਰ।
13 ਤਵੀਆਂ ਦੀ ਲੱਗੀ। ਇੱਕ ਵਾਰਾਂ ਤੂੰ ਮਾਰਿਆ ਉਹ ਰੂਟਾਵੇਟਰ ਮਾਰਿਆ, ਦੋ ਵਾਰੀ ਕਲਟੀਵੇਟਰ ਵੱਜ ਗਏ, ਸੁਹਾਗਾ ਵੱਜ ਗਿਆ, ਯਾਨੀ ਕਿ 5-6 ਦਿਨ, 4-5 ਦਿਨ ਤੂੰ ਇਹਦੇ ਵਾਹਨ 'ਚ ਹੀ ਰਿਹਾ, 6-7 ਕਿੱਲਿਆਂ 'ਚ।
ਤੇ ਸੁਪਰ ਔਰ ਰੋਟਾਵੀਟਰ। ਦੋ ਦੋ ਵਾਰੀ ਕਲਟੀਵੇਟਰ ਵੱਜ ਗਏ, ਇੱਕ ਸੁਹਾਗਾ ਵੱਜ ਗਿਆ, ਫਿਰ ਕੇਰੀ। 8 ਦੇਣੀ, 8 ਦੇਣੀ, 8 ਦੇਣੀ, ਹਾਂ।
8 ਦਿਨ। ਇੱਧਰ ਤੂੰ ਇੱਕ ਦਿਨ ਆਇਆ ਸੀਗਾ, ਹੈਂ?
ਹੂੰ। ਬਸ ਛੱਟਾ ਮਾਰਿਆ ਤੇ 10 ਕਿਲੋ ਦਾ ਆਪਾਂ।
ਇੱਧਰ 10 ਕਿਲੋ ਦਾ ਛੱਟਾ ਮਾਰਿਆ ਤੇ 40 ਕਿਲੋ ਬੀਜ ਕੇਰਿਆ।
ਹਾਂ, ਬਸ ਨਾਲ ਦੇ ਨੇ ਬਚਾਤੀ। 40 ਕਿਲੋ ਬੀਜ ਕੇਰਤਾ।
ਲੈ ਵੀ 50 ਕਿਲੋ ਬੀਜ ਕੇਰਿਆ। ਤੇ ਆਹ ਖੜੀ ਸੁਪਰ ਸੀਡਰ ਵਾਲੀ ਕਣਕ।
ਤਿੰਨ ਗੱਟੇ ਰੇਹ ਦੇ ਪਏ ਆ,
ਤਿੰਨ ਗੱਟੇ ਨੂੰ ਯੂਰੀਆ ਦੇ ਪਾਏ ਨੇ, ਆਹ ਵੇਖ ਲਓ।
ਤਿੰਨ ਤੋਂ ਵੱਧ ਨਹੀਂ ਪਾਈ ਇਹਨੂੰ।
ਤੇ ਇੱਕੋ ਦਿਨਾਂ ਦੀਆਂ ਕਣਕਾਂ ਨੇ ਦੋਸਤੋ, ਇਹਨੂੰ 4 ਗੱਟੇ ਵਾਂਗੂ ਪੈ ਚੱਲੀ ਆ, 4 ਗੱਟੇ ਯੂਰੀਆ ਇਹਨੂੰ ਪੈ ਚੱਲੀ।
ਇਹਨੂੰ ਚਾਰ ਗੱਟਿਆਂ ਨੂੰ ਪੈ ਚੱਲੀ ਆ।
ਉਹ ਤਿੰਨਾਂ ਗੱਟਿਆਂ ਵਾਲੀ ਯੂਰੀ ਵੇਖ ਲਓ ਕਣਕ ਤੇ ਆਹ ਚਾਰਾਂ ਗੱਟਿਆਂ ਵਾਲੀ ਵੇਖ ਲਓ। ਤੇ ਜਗਮੀਤ, ਗਾਂਹ ਤੋਂ ਕਿਵੇਂ ਕਰੇਗਾ ਦੱਸ ਮੈਨੂੰ?
ਤਾਂ ਸੁਪਰ ਸੀਡਰ ਤੋਂ ਬਚਾਵਾਂਗੇ ਸਾਰੀ।
ਸੁਪਰ ਸੀਡਰ ਤੋਂ ਹੀ ਹੈ ਮੰਨਦਾ ਨਾ?
ਹੂੰ, ਹਾਂ, ਵਧੀਆ ਵਧੀਆ, ਬੈਸਟ ਆ ਯਾਰ ਚੀਜ਼।
ਦੋਸਤੋ, ਸੁਪਰ ਸੀਡਰ ਮਾੜਾ ਮਾੜਾ ਨਹੀਂ ਗਾ।
ਹੂੰ
ਜਦੋਂ ਆਪਾਂ ਗਰਮੀ 'ਚ ਆ ਜਾਂਦਾ ਨਾ ਕੰਮ, ਗਰਮੀ 'ਚ ਕਰਚੇ ਵਿੱਚ ਵੜ ਕੇ ਹੁਮਸ ਪੈਦਾ ਹੋ ਕੇ ਸੁੰਡੀ ਬਣਦੀ ਬਣਦੀ ਹੈ।
ਹੂੰ। ਬਣਦੀ ਬਣਦੀ ਆ।
ਕਣਕ ਬੀਜੋ ਟਾਈਮ ਟੂ ਟਾਈਮ, ਬਾਹਲੀ ਗੇਤੀ ਕਣਕ ਬੀਜਣ ਦਾ ਕੋਈ ਫਾਇਦਾ ਨਹੀਂ।
ਹਾਂ, ਬਾਕੀ ਸੁਪਰ ਸੀਡਰ ਨੂੰ ਪਹਿਲੀ ਰੇਹ ਪਾਓ, ਮੰਨ ਕੇ ਚਲੋ ਵੀ ਜੋ ਕੋਈ ਪ੍ਰੋਡਕਟ ਪਾਉਣਾ ਨਾ, ਵੀ ਸੁੰਡੀ ਤੋਂ ਪਾਉਣਾ, ਕੋਈ ਵੀ ਦਵਾਈ ਪਾਉਣੀ ਆ, ਹਾਂ, ਪਹਿਲੀ ਰੇਹ ਦੇ ਵਿੱਚ ਪਾ ਦਿਓ।
ਹਾਂ, ਉਹ ਥੱਲੇ ਹੀ ਪਾ ਦਿਓ, ਬਸ ਪਾ ਦਿਓ। ਦੂਜੀ ਗੱਲ ਆ ਵੀ ਰੌਣੀ ਕਰਕੇ ਬੀਜੋ ਹਨਾ, ਰੌਣੀ ਵਾਲਾ ਕੰਮ ਨਾ ਵੀ ਕਿਤੇ ਉਸੇ ਵੱਤਰ 'ਚ ਬੀਜੋ, ਫਿਰ ਵੀ ਦਿੱਕਤ ਆ ਜਾਂਦੀ ਹੈ।
ਰੌਣੀ ਕਰਕੇ ਬੀਜੋ। ਹਾਂ ਹਾਂ ਹਾਂ, ਭਾਵੇਂ ਮੋਟਰ ਨਾਲ ਕਰਕੇ ਬੀਜੋ, ਰੌਣੀ ਜ਼ਰੂਰ ਕਰੋ।
ਮੋਟਰ ਨਾਲ ਹੀ ਕਰਕੇ ਵੀ ਰੌਣੀ ਕਰਕੇ ਜ਼ਰੂਰ ਬੀਜੋ।
ਜਾਂ ਨਹਿਰ ਨਾਲ ਬੀਜ ਲਓ।
ਆਹ ਵੇਖ ਲਓ ਕਣਕ ਵਾਹ ਕੇ ਬੀਜੀ ਆ ਕਣਕ, ਕਹਿੰਦਾ ਜਗਮੀਤ ਆਪਦੇ ਮੂੰਹੋਂ ਕਹਿੰਦਾ ਵੀ ਨਾਲ ਨਹੀਂ ਰਲਦੀ। ਬਾਕੀ ਦੋਸਤੋ ਤੁਹਾਡੇ ਏਰੀਏ 'ਚ ਦੱਸੋ ਕਿਵੇਂ ਖੜੀ ਆ ਸੁਪਰ ਸੀਡਰ ਦੀ ਕਣਕ, ਠੀਕ ਆ। ਤੇ ਆਹ ਦੇਖ ਸਕਦੇ ਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੀ। ਤੇ ਬਾਈ ਜੀ ਰੱਬ ਰਾਖਾ, ਤੁਹਾਨੂੰ ਵਿਖਾਉਣਾ ਹੀ ਸੀਗਾ 4 ਕਿੱਲਿਆਂ ਦਾ ਪਲਾਟ ਫੰਨੇ ਖਾਂ ਖੜਾ। ਇੱਧਰ ਥੋੜੀ ਜਿਹੀ ਕਣਕ ਬਾਈ ਜੀ, ਹਜੇ ਵੀ 4 ਗੱਟੇ ਯੂਰੀਆ ਪਾਈ ਆ ਤੇ ਫਿਰ ਜਾ ਕੇ ਕਿਤੇ ਇਹ ਇਹਦੇ ਬਰਾਬਰ ਰਲੀ ਆ, ਹਨਾ।
ਘੱਟ ਘੱਟ ਹੀ ਆ, ਜੇ ਘੱਟ ਆਏ ਤਾਂ।
ਹਜੇ ਘੱਟ ਆ ਹਜੇ, ਤੇ ਹਜੇ ਵੀ ਉਨੀ ਦੱਖ ਨਹੀਂ ਦਿੰਦੀ। ਤੇ ਆਹ ਆਏ ਸੁਪਰ ਸੀਡਰ।
ਬਾਕੀ ਝਾੜ ਤੇ ਪਤਾ ਲੱਗੂਗਾ।
ਬਾਕੀ ਝਾੜ ਤੇ ਦੋਸਤੋ ਪਤਾ ਲੱਗੂ, ਇਹ ਆਪਾਂ ਵੱਢਾਂਗੇ ਅਲੱਗ ਜਗਮੀਤ, ਇਹ ਅਲੱਗ ਵੱਢਣੀ ਆ, ਇਹ ਤਾਂ ਪਤਾ ਲੱਗ ਹੀ ਜਾਊਗਾ ਵੀ ਕਿੰਨੇ ਕਿੱਲੇ ਆ ਨਾ, ਝਾੜ ਦਾ ਪਤਾ ਲੱਗ ਜੂ, ਨਾਲੇ ਇਹਦਾ ਬੀਜ ਰੱਖਿਆ ਜਾਊਗਾ।
ਨਹੀਂ, ਲਾਗੇ ਵੱਢਣੀ ਹੈ ਘਰੇ, ਹਾਂ ਨਾਲੇ ਨਾਲੇ ਬੀਜ ਰੱਖ ਲਾਂਗੇ। ਹੂੰ।
ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।